ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਆਪਾਂ, ਜਿਹਦੇ ਵਿੱਚ ਤੁਹਾਨੂੰ ਦਿਖਾਉਣ ਲੱਗਾ ਮੈਂ ਸਿੰਧੀ ਬੂਟੀ ਦੇ ਸੂਟ ਬਹੁਤ ਸਾਰੇ ਤੇ ਬਹੁਤ ਜ਼ਿਆਦਾ ਪਿਆਰੇ ਪਿਆਰੇ ਡਿਜ਼ਾਈਨ ਜਿਹੜੇ ਨਵੇਂ ਆਏ, ਜਿਹਦੇ ਵਿੱਚ ਘੱਟ ਤੋਂ ਘੱਟ ਵੀ ਤਾਂ ਅੱਜ ਦੀ ਵੀਡੀਓ 'ਚ ਚਾਰ ਡਿਜ਼ਾਈਨ ਤੁਹਾਨੂੰ ਨਵੇਂ ਦਊਂਗਾ ਤੇ ਨਹੀਂ, ਟੋਟਲ ਮਿਲਾ ਕੇ ਚਾਰ ਡਿਜ਼ਾਈਨ ਦਊਂਗਾ, ਜਿਹਦੇ ਵਿੱਚ ਪੁਰਾਣੇ ਵੀ ਡਿਜ਼ਾਈਨ ਆ ਤੇ ਨਵੇਂ ਵੀ ਡਿਜ਼ਾਈਨ ਆ। ਤੇ ਦੂਜੀ ਗੱਲ ਇਹ, ਇਹਦੇ ਵਿੱਚ ਇੱਕ ਨਾ ਬਿਲਕੁਲ ਨਵਾਂ ਫੈਬਰਿਕ ਆਪਾਂ ਐਡ ਕੀਤਾ ਤੁਹਾਡੇ ਵਾਸਤੇ। ਪਹਿਲੀ ਗੱਲ ਤੇ ਮਾਫੀ ਚਾਹੂੰਗਾ ਕਿ 3-4 ਦਿਨ ਤੋਂ ਮੇਰਾ ਗਲਾ ਬਹੁਤ ਜ਼ਿਆਦਾ ਖਰਾਬ ਹੈ ਤੇ ਮੈਂ ਸ਼ਾਰਟ ਵੀਡੀਓ ਵੀ ਤਾਂ ਹੀ ਨਹੀਂ ਆਉਣ ਡਈਆਂ ਆਪਣੀਆਂ, ਤੇ ਬਹੁਤ ਜ਼ਿਆਦਾ ਪ੍ਰੋਬਲਮ ਹੋਣ ਡਈ ਗਲੇ ਖਰਾਬ ਨੂੰ ਲੈ ਕੇ, ਬੋਲਿਆ ਵੀ ਨਹੀਂ ਜਾਂਦਾ, ਦਰਦ ਬਹੁਤ ਜ਼ਿਆਦਾ ਹੁੰਦਾ ਹੈ। ਤੇ ਤੁਸੀਂ ਨਾ ਜਿੱਦਾਂ ਦੀ ਵੀ ਆਵਾਜ਼ ਆਊਗੀ, ਜਿੱਦਾਂ ਦੀ ਵੀ ਆਵਾਜ਼ ਆਊਗੀ, ਤੁਸੀਂ ਕਬੂਲ ਕਰਿਓ, ਸੁਣਿਓ। ਤੇ ਆਹ ਜਿਹੜਾ ਸੂਟ ਤੁਸੀਂ ਮੇਰੇ ਪਿੱਛੇ ਖੁੱਲ੍ਹਾ ਵੇਖਣ ਡਏ ਜੇ, ਇਹ ਤੁਸੀਂ ਆਰਡਰ ਤੇ ਤਿਆਰ ਕਰਾ ਸਕਦੇ ਜੇ। ਇਹ ਕਸਟਮਰ ਦੇ ਸੂਟ ਸਾਡੇ ਕੋਲ ਆਰਡਰ ਤੇ ਤਿਆਰ ਹੋਏ ਆ, ਤੁਹਾਨੂੰ ਇਹ ਵੀ ਦਿਖਾ ਦਿੰਦਾ, ਵੀਡੀਓ ਦੇ ਵਿੱਚ ਚੈੱਕ ਕਰਾ ਦਿੰਦਾ ਇਹ ਵੀ ਤੁਹਾਨੂੰ। ਤੇ ਇੱਕ ਚੀਜ਼ ਹੋਰ ਮੈਂ ਦਿਖਾਉਣੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਦਿਖਾਉਣੇ ਆ, ਆਪਣੇ ਕੋਲ ਸੂਟ ਆਏ ਕਾਟਨ ਦੇ, ਬੜੇ ਪਿਆਰੇ ਪਿਆਰੇ ਸੂਟ ਨੇ। ਉਹ ਸਾਰੇ ਆਫਲਾਈਨ ਪਾਉਣੇ ਮੈਂ, ਉਹਨਾਂ ਦੀ ਆਨਲਾਈਨ ਸੇਲ ਨਹੀਂ ਪਾਉਣੀ। ਉਹ ਆਫਲਾਈਨ ਉਹਨਾਂ ਭੈਣਾਂ ਨੂੰ ਪਹਿਲ ਦੇਣੀ ਆ ਜਿਹੜੇ ਇੱਥੇ ਆਣ ਕੇ ਵਿਜ਼ਿਟ ਕਰਨਗੇ, ਮੇਰੇ ਕੋਲ ਦੁਕਾਨ ਤੋਂ ਲੈ ਕੇ ਜਾਣਗੇ, ਕਿਉਂਕਿ ਬਹੁਤ ਸਾਰੇ ਕਸਟਮਰ ਜਿਹੜੇ ਆ ਨਾ, ਉਹ ਵਿਚਾਰੇ ਵੀਡੀਓ ਵੇਖ ਕੇ ਆਏ ਸੀਗੇ ਤੇ ਨਾਰਾਜ਼ ਹੋ ਕੇ ਚਲੇ ਗਏ ਸੀ, ਕਿਉਂਕਿ ਇਹ ਮੈਂ ਪਾਏ ਸੀ ਸੁਪਰ ਸੰਡੇ ਸੇਲ ਦੇ ਵਿੱਚ। ਇਹ ਸਟਾਕ ਦੁਬਾਰੇ ਰਿਪੀਟ ਕੀਤਾ ਜੇ ਮੈਂ, ਇਹ ਸਿਰਫ ਸਪੈਸ਼ਲ ਰੱਖੜੀ ਵਾਸਤੇ ਉਹਨਾਂ ਭੈਣਾਂ ਲਈ ਆਫਰ ਹੈ ਜਿਹੜੇ ਇੱਥੇ ਆਣ ਕੇ ਮੇਰੇ ਕੋਲ ਲੈ ਕੇ ਜਾਣਗੇ। ਇਹ 'ਚ ਮੈਂ ਰੇਟ ਵੀ ਬੜੇ ਪਿਆਰੇ ਦਊਂਗਾ ਤੁਹਾਨੂੰ ਤੇ ਬੜੇ ਰੀਜ਼ਨੇਬਲ ਸੂਟ ਦਊਂਗਾ, ਪਿਓਰ ਕਾਟਨ ਦੇ ਹੋਣਗੇ ਸਾਰੇ, ਦੁਪੱਟਿਆਂ ਦੇ ਨਾਲ ਹੋਣਗੇ। ਛੋਟੀ ਜਿਹੀ ਵੀਡੀਓ ਤੁਹਾਨੂੰ ਮੈਂ ਉੱਦਾਂ ਦਿਖਾ ਦਿੰਦਾ, ਜਿਹੜੀਆਂ ਭੈਣਾਂ ਆ ਸਕਦੀਆਂ ਮੇਰੇ ਕੋਲ ਆਣ ਕੇ ਜ਼ਰੂਰ ਵਿਜ਼ਿਟ ਕਰਿਓ ਸ਼ਾਪ ਦੇ ਉੱਤੇ। ਤੇ ਇੱਥੇ ਆਉਣ ਵਾਸਤੇ ਤੁਸੀਂ ਮੇਰਾ ਐਡਰੈਸ ਜਿਹੜਾ ਜੇ ਉਹ ਨੋਟ ਕਰ ਲਿਓ, ਪਿੰਡ ਜਗਦੇਵ ਕਲਾਂ, ਲੁਹਾਰਕਾ ਰੋਡ, ਅੰਮ੍ਰਿਤਸਰ। ਠੀਕ ਹੈ, ਜੇ ਤੁਸੀਂ ਅੰਮ੍ਰਿਤਸਰ ਤੋਂ ਆਉਂਦੇ ਜੇ ਫਿਰ ਲੁਹਾਰਕਾ ਰੋਡ ਤੇ ਆਉਣਾ ਪੈਣਾ ਤੇ ਪਿੰਡ ਜਗਦੇਵ ਕਲਾਂ, ਜਿੱਥੇ ਕਿ ਸਰਕਾਰੀ ਸਕੂਲ ਆ, ਇੱਕੋ ਸਰਕਾਰੀ ਸਕੂਲ ਆ ਵੱਡਾ, ਸੀਨੀਅਰ ਸੈਕੰਡਰੀ ਸਕੂਲ ਹੈ ਜੀ, ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ। ਉੱਥੇ ਆਣ ਕੇ ਤੁਸੀਂ ਮੈਨੂੰ ਫੋਨ ਮੈਸੇਜ ਕਰ ਲਿਓ, ਉਹਦੇ ਨਾਲ ਹੀ ਪਿਛਲੇ ਬੰਨੇ ਗਲੀ ਦੇ ਵਿੱਚ ਸਾਡਾ ਘਰ ਹੈ, ਘਰ ਦੇ ਅੰਦਰ ਹੀ ਸ਼ਾਪ ਹੈ ਸਾਡੀ। ਜਿਹੜੇ ਕਸਟਮਰ ਦੂਜੀ ਸਾਈਡ ਤੋਂ ਆਉਂਦੇ ਸਾਡੇ ਅਜਨਾਲੇ ਵਾਲੀ ਸਾਈਡ ਤੋਂ ਜਾਂ ਫਤਿਹਗੜ੍ਹ ਸਾਹਿਬ ਵਾਲੀ, ਉਹ ਫਤਿਹਗੜ੍ਹ ਚੂੜੀਆਂ ਵਾਲੀ ਸਾਈਡ ਤੋਂ, ਉਹ ਵੀ ਤੁਸੀਂ ਮੇਨ ਸਕੂਲ ਦਾ ਰੱਖਿਓ ਕਿ ਸਕੂਲ ਦੇ ਕੋਲ ਹੀ ਪਹੁੰਚਣਾ ਆ, ਤੇ ਉੱਥੇ ਆਣ ਕੇ ਤੁਸੀਂ ਮੈਨੂੰ ਫੋਨ ਮੈਸੇਜ ਕਰਨਾ। ਨੰਬਰ ਸਾਰਿਆਂ ਕੋਲ ਮੇਰਾ ਹੈਗਾ, ਮੈਂ ਉੱਪਰ ਦਿੱਤਾ ਹੋਇਆ ਜੇ। ਤੇ ਆਣ ਕੇ ਤੁਸੀਂ ਸੇਲ ਦਾ ਫਾਇਦਾ ਲੈ ਸਕਦੇ ਜੇ, ਜਿਹੜੀ ਸਿਰਫ ਤੁਹਾਨੂੰ ਦੇਣੀ ਮੈਂ ਰੱਖੜੀ ਤੱਕ। ਆਫਲਾਈਨ ਸੇਲ ਆ ਇਹ, ਆਨਲਾਈਨ ਸੇਲ ਨਹੀਂ ਜੇ ਹੈਗੀ। ਤੇ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸ ਦਵਾਂ, ਇਹਦੇ ਵਿੱਚ ਤੁਹਾਨੂੰ ਮੈਂ ਆਫਲਾਈਨ ਲੈਣ ਆਓਗੇ ਨਾ ਤੇ 250-250 ਦੇ ਸੂਟ ਵੀ ਤੁਹਾਨੂੰ ਮੈਂ ਦਊਂਗਾ ਬੜੇ ਪਿਆਰੇ ਪਿਆਰੇ ਜਿਹੜੇ ਆਫਲਾਈਨ ਦੇਣੇ ਆ। ਤੇ ਐਮਬ੍ਰੋਇਡਰੀਆਂ ਵਾਲੇ ਕੋਈ ਸਸਤਾ ਸਟਾਕ ਵੀ ਦਊਂਗਾ ਜਿਹੜਾ ਮੈਂ ਤੁਹਾਨੂੰ ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ 'ਚ ਦਊਂਗਾ। ਉਹ ਸਿਰਫ ਉਹਨਾਂ ਭੈਣਾਂ ਵਾਸਤੇ ਜਿਹੜੇ ਇੱਥੇ ਆਣ ਕੇ ਵਿਜ਼ਿਟ ਕਰਨਗੇ ਮੇਰੇ ਕੋਲ ਇਹਨਾਂ ਦੋ ਤਿੰਨਾਂ ਦਿਨਾਂ ਦੇ ਵਿੱਚ ਆਣ ਕੇ ਜਿਹੜੇ ਸੂਟ ਲੈ ਕੇ ਜਾਣਗੇ। ਆਹ ਸਟਾਕ ਜਿਹੜਾ ਜੇ ਇਹ ਮੈਂ ਸਾਰਾ ਉਹਨਾਂ ਭੈਣਾਂ ਵਾਸਤੇ ਲੈ ਕੇ ਆਇਆ ਆ ਜਿਹੜੀਆਂ ਮੇਰੀਆਂ ਭੈਣਾਂ ਐਤਵਾਰ ਦੀ ਸੇਲ ਨੂੰ ਮਿਸ ਕਰ ਗਈਆਂ ਸੀ। ਤੇ ਸੂਟ ਸਾਰੇ ਬੜੇ ਸੋਹਣੇ ਸੋਹਣੇ ਜੇ। ਹੁਣ ਮੈਂ ਕਿੱਧਰੋਂ ਸ਼ੁਰੂ ਕਰਾਂ? ਆਹ ਲਓ ਜੀ, ਇਹ ਤਾਂ ਸੱਚ ਦੂਜੇ ਸੀਗੇ, ਆਹ ਕਾਟਨ ਦੇ ਸੀ ਜੇ ਸੂਟ, ਆਹ ਲਓ ਚੈੱਕ ਕਰ ਲਿਓ, ਬੜੇ ਪਿਆਰੇ ਪਿਆਰੇ ਸੂਟ ਜੇ। ਵਿੱਚ ਇਦਾਂ ਦੇ ਸੂਟ ਆ ਕਿ ਜਿਨ੍ਹਾਂ ਦੀ ਮੈਂ ਵੀਡੀਓ ਵੀ ਨਹੀਂ ਪਾਈ, ਇਹਨਾਂ ਸੂਟਾਂ ਦੀ ਵੀ ਮੈਂ ਵੀਡੀਓ ਨਹੀਂ ਜੇ ਪਾਈ। ਇਸ ਤੋਂ ਬਾਅਦ ਆਹ ਸੋਹਣੇ ਸੋਹਣੇ ਸੂਟ ਜਿਹੜੇ ਇਹ ਸਾਰੇ ਤੁਹਾਨੂੰ ਮੈਂ ਦੇਣੇ ਆ ਰੱਖੜੀ ਤੋਂ ਪਹਿਲਾਂ ਜਿਹੜੇ ਜਿਹੜੇ ਮੇਰੇ ਕਸਟਮਰ ਆਣ ਕੇ ਮੇਰੇ ਕੋਲ ਦੁਕਾਨ ਤੋਂ ਆਣ ਕੇ ਸੂਟ ਲੈ ਗਏ, ਉਹਨਾਂ ਭੈਣਾਂ ਨੂੰ। ਤੇ ਬਾਕੀ ਜਿਹੜੇ ਰੈਡੀ ਹੋਏ ਸੂਟ ਸਾਡੇ ਨੇ, ਉਹ ਵੀ ਤੁਸੀਂ ਵੇਖ ਸਕਦੇ ਜੇ, ਜਿਹਦੇ ਵਿੱਚ ਬਹੁਤ ਜ਼ਿਆਦਾ ਪਿਆਰੇ ਪਿਆਰੇ ਸੂਟ ਰੈਡੀ ਵੀ ਹੋ ਗਏ ਆ। ਇਹਨਾਂ ਦੀ ਵੀ ਆਪਾਂ ਵੀਡੀਓ ਦੇ ਦਾਂਗੇ। ਦੁਪੱਟੇ ਫਿਲਹਾਲ ਇਹਨਾਂ ਨੇ ਜਾਣੇ ਡਾਈ ਹੋਣ ਵਾਸਤੇ, ਸਾਰੇ ਸੂਟ ਦੁਪੱਟੇ ਡਾਈ ਹੋ ਕੇ ਆਉਣੇ ਆ। ਤੇ ਸਿਲਕ ਜਿਹੜੀ ਜੋ ਵੀ ਆਪਣੇ ਕੋਲ ਆ ਗਈ ਹੋਈ ਆ। ਮਾਫੀ ਚਾਹੂੰਗਾ, ਗਲਾ ਖਰਾਬ ਹੋਣ ਕਰਕੇ ਪ੍ਰੋਬਲਮ ਆਉਣ ਡਈ ਆ। ਤੇ ਬਾਕੀ ਆ ਜਾਓ, ਵੀਡੀਓ ਕਰਦੇ ਆ ਸ਼ੁਰੂ। ਤੇ ਲਓ ਜੀ, ਕਰ ਲਿਓ ਚੈੱਕ ਇੱਕ ਵਾਰੀ, ਤੁਹਾਡੇ ਲਈ ਸਿੰਧੀ ਬੂਟੀ ਦੇ ਸੂਟ ਫੇਰ ਆ ਗਏ ਨੇ। ਇਹਦੇ ਵਿੱਚ ਤੁਹਾਨੂੰ ਵੀਡੀਓ 'ਚ ਸਾਰੇ ਮਿਲ ਜਾਣੇ ਸੂਟ, ਜਿੱਦਾਂ ਮੈਂ ਪਹਿਲਾਂ ਤੁਹਾਨੂੰ ਦੱਸ ਹਟਿਆ ਕਿ ਜਿਹਦੇ ਵਿੱਚ ਸਿੰਧੀ ਬੂਟੀ ਤੋਂ ਇਲਾਵਾ ਤੁਹਾਨੂੰ ਬਹੁਤ ਸੋਹਣੇ ਪਰੰਪਰਾ ਕਾਟਨ ਦੇ ਸੂਟ ਜਿਹੜੇ ਉਹ ਵੀ ਮਿਲ ਜਾਣੇ ਆ। ਤੇ ਇਹਨਾਂ ਸਾਰਿਆਂ ਸੂਟਾਂ ਦੀ ਵੀਡੀਓ ਅੱਜ ਹੀ ਆਉਣ ਲੱਗੀ ਆ ਤੇ ਇਹ ਤੁਹਾਨੂੰ ਮਿਲਣਗੇ 545 ਰੁਪਈਆਂ ਦੇ ਵਿੱਚ ਸਾਰੇ ਸੂਟ। ਤੇ ਆਜੋ ਕਰਦੇ ਆ ਵੀਡੀਓ ਸ਼ੁਰੂ, ਕਰਾਉਣਾ ਚੈੱਕ ਤੁਹਾਨੂੰ ਸਿੰਧੀ ਬੂਟੀ ਦਾ ਸੂਟ। ਤੇ ਆਹ ਕਰਿਓ ਪਹਿਲਾ ਸੂਟ ਚੈੱਕ, ਜਿਹਦੇ ਵਿੱਚ ਵੇਖ ਸਕਦੇ ਜੇ ਤੁਸੀਂ ਬਹੁਤ ਜ਼ਿਆਦਾ ਸੋਹਣਾ ਵਰਕ ਆ ਸਿੰਧੀ ਬੂਟੀ ਦਾ। ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸਿਰਫ ਤੇ ਸਿਰਫ 545 ਰੁਪਈਆਂ 'ਚ, ਜਿਹਦੇ ਵਿੱਚ ਆਪਾਂ ਫੈਬਰਿਕ ਵੀ ਦੇਵਾਂਗੇ ਤੇ ਨਾਲ ਕਢਾਈ ਵੀ ਦੇਵਾਂਗੇ। ਇੱਕ ਚੀਜ਼ ਮੈਂ ਹੋਰ ਕਲੀਅਰ ਕਰਦਾ, ਮੇਰੀਆਂ ਬਹੁਤ ਸਾਰੀਆਂ ਭੈਣਾਂ ਜਿਹੜੀਆਂ ਮੈਨੂੰ ਮੈਸੇਜ ਕਰਨਗੀਆਂ, ਸਾਨੂੰ ਇਹ ਕਲਰ ਦੇ ਉੱਤੇ ਕਰਾ ਦਿਓ, ਇਹ ਕਲਰ ਦੇ ਉੱਤੇ ਕਰਾ ਦਿਓ। ਇਹਦੇ 'ਚ ਕੋਈ ਆਪਸ਼ਨ ਨਹੀਂ ਹੈਗੀ ਤੁਹਾਡੇ ਵਾਸਤੇ, ਕਿਉਂਕਿ ਇਹ ਸੂਟ ਸਾਡੇ ਮਿਲ ਮੇਡ ਨੇ, ਫੈਕਟਰੀਆਂ ਦੇ ਬਣੇ ਆਉਂਦੇ। ਮੈਂ ਬਾਰ-ਬਾਰ ਇਹੀ ਦੱਸਦਾ ਸਾਰਿਆਂ ਨੂੰ ਕਿ ਸੋ ਪਲੀਜ਼ ਤੁਸੀਂ ਇਹਦੇ ਵਿੱਚ ਕੋਈ ਵੀ ਕਲਰ ਆਪਸ਼ਨ ਜਿਹੜੀ ਜੀ ਉਹ ਸਾਡੇ ਕੋਲ ਨਹੀਂ ਲੈ ਸਕਦੇ। ਹਾਂ, ਸਿੰਗਲ ਸੂਟ ਤੁਸੀਂ ਰੈਡੀ ਕਰਾ ਸਕਦੇ ਜੇ, ਉਹ ਤੁਹਾਨੂੰ ਕੋਸਟ ਕਰੂਗਾ ਘੱਟ ਤੋਂ ਘੱਟ 1500, 2000 ਦੀ ਰੇਂਜ ਦੇ ਵਿੱਚ। ਉਹਦੇ ਵਿੱਚ ਫੈਬਰਿਕ ਦੇਵਾਂਗੇ ਤੁਹਾਨੂੰ ਵਧੀਆ ਵਾਲਾ ਹੋਰ ਲਾ ਕੇ, ਇਸ ਤੋਂ ਵੀ ਪਲੱਸ ਦੀ ਰੇਂਜ ਦਾ। ਇਹ ਫੈਬਰਿਕ ਆਉਂਦਾ ਆ ਆਪਣੇ ਕੋਲ ਦੂਜੇ ਦਾ, ਕੈਮਰਿਕ ਕਾਟਨ ਦਾ। ਤੇ ਆਪਾਂ ਜਿਹੜੇ ਤੁਹਾਨੂੰ ਰੈਡੀ ਕਰਕੇ ਦਿੰਦੇ ਆ, ਉਹ ਆਉਂਦੇ ਬਰਬਰੀ ਦੇ ਸੂਟ। ਤੇ ਸੋ ਇਹ ਤੁਸੀਂ ਸੂਟ ਲੈ ਸਕਦੇ ਜੇ ਕੈਮਰਿਕ ਕਾਟਨ ਦੇ ਨਾਲ, ਜਿਨ੍ਹਾਂ ਦੀ ਕੱਟ ਜਿਹੜੀ ਆ ਉਹ ਆਉਣੀ ਜੇ 3.5 ਮੀਟਰ, 3.25 ਮੀਟਰ ਦੀ ਕੱਟ ਜਿਹੜੀ ਇਹਨਾਂ ਦੀ ਨਿਕਲਦੀ ਜੇ। ਤੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਜੇ, ਬਿਨਾਂ ਦੁਪੱਟੇ ਤੋਂ ਜੇ। ਰੇਟ 500 ਤੇ 45 ਰੁਪਈਏ ਜੇ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਹੈਲਦੀ ਕਸਟਮਰ ਜਿਹੜੇ ਆ ਮੈਨੂੰ ਮੈਸੇਜ ਕਰ ਲਿਓ ਆਰਡਰ ਕਰਨ ਤੋਂ ਪਹਿਲਾਂ। ਨਾਰਮਲ ਕਸਟਮਰ ਦਾ ਸੂਟ ਬੜੇ ਆਰਾਮ ਨਾਲ ਬਣਦਾ ਆ ਜੀ। ਤੇ ਬਾਕੀ ਜਿਹੜੇ ਕਸਟਮਰ ਭੈਣਾਂ ਸਾਡੀਆਂ ਕਹਿੰਦੀਆਂ ਨਾ ਸਾਨੂੰ ਕਿ ਸਾਨੂੰ ਫੋਟੋਆਂ ਨਹੀਂ ਇਹ ਪਾਉਂਦੇ ਜੀ, ਇਹ ਫੋਟੋਆਂ ਨਹੀਂ ਪਾਉਂਦੇ, ਅਸੀਂ ਇਕੱਲੇ ਇਕੱਲੇ ਜਾਣੇ ਨੂੰ ਫੋਟੋ ਨਹੀਂ ਪਾ ਸਕਦੇ। ਅਸੀਂ ਫੋਟੋਆਂ ਜਿਹੜੀਆਂ ਗਰੁੱਪ 'ਚ ਪੋਸਟ ਕਰਦੇ ਹਾਂ। ਤੁਸੀਂ ਮੇਰੇ ਕੋਲ ਲਿੰਕ ਲੈ ਲਿਓ ਗਰੁੱਪ ਦਾ, ਜੁਆਇਨ ਕਰ ਲਿਓ। ਇੰਸਟਾਗ੍ਰਾਮ ਤੇ ਵੈਸੇ ਮੈਂ ਪਾਤਾ ਜੇ, ਯੂਟਿਊਬ ਤੇ ਵੀ ਮੈਂ ਪਾ ਦੂੰਗਾ। ਤੇ ਤੁਸੀਂ ਸਾਰੇ ਜਣੇ ਗਰੁੱਪ 'ਚ ਐਡ ਹੋ ਜਿਓ। ਲਿੰਕ ਦੇ ਉੱਤੇ ਜਾ ਕੇ ਤੁਸੀਂ ਆਪਣੀਆਂ ਜਿਹੜੀਆਂ ਫੋਟੋਆਂ ਜੇ ਉਹ ਚੈੱਕ ਕਰ ਸਕਦੇ ਜੇ, WhatsApp ਦੇ ਲਿੰਕ ਜਿਹੜੇ ਮੈਂ ਪਾਏ ਹੋਏ ਨੇ। ਤੇ ਇਹ ਸਿੰਧੀ ਬੂਟੀ ਦੇ ਸੋਹਣੇ ਸੋਹਣੇ ਸੂਟ ਨੇ ਜਿਹੜੇ ਤੁਹਾਨੂੰ ਮੈਂ ਦੇਣ ਡਿਆ ਬਿਨਾਂ ਦੁਪੱਟਿਆਂ ਤੋਂ। ਰੇਟ ਇਹਨਾਂ ਦੇ ਬੜੇ ਜ਼ਿਆਦਾ ਪਿਆਰੇ ਤੇ ਰੀਜ਼ਨੇਬਲ ਨੇ, ਡਿਜ਼ਾਈਨ ਸਾਰੇ ਨਵੇਂ ਨੇ ਤੇ ਵਿੱਚ ਬਹੁਤ ਸੋਹਣੇ ਪਰੰਪਰਾ ਦੇ ਆਉਣੇ ਫੈਬਰਿਕ। ਜਿੱਥੋਂ ਪਰੰਪਰਾ ਦਾ ਸ਼ੁਰੂ ਹੋਊਗਾ ਡਿਜ਼ਾਈਨ, ਮੈਂ ਤੁਹਾਨੂੰ ਉਹ ਵੀ ਦੱਸ ਦੂੰਗਾ। ਤੇ ਇਹ ਬੁੱਕ ਕਰ ਸਕਦੇ ਜੇ ਤੁਸੀਂ ਸਾਡੇ ਕੋਲ ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ। ਤੇ ਇਹ ਸੂਟ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਸਿਰਫ ਤੇ ਸਿਰਫ ਆਲ ਓਵਰ ਇੰਡੀਆ ਦੇ ਵਿੱਚ। ਜਿਹਦੇ ਵਿੱਚ ਇੱਕ ਚੀਜ਼ ਹੋਰ ਦੱਸ ਦਵਾਂ ਮੈਂ, ਇਹ ਸੂਟ ਵਾਈਟ ਨਹੀਂ ਜੇ, ਇਹ ਸੂਟ ਹੈਗਾ ਜੇ ਬਾਵਾ ਜਿਹਾ ਕਲਰ ਦਾ, ਬਹੁਤ ਸੋਹਣਾ ਜਿਹਾ ਕਲਰ ਜੇ। ਤੇ ਕਿਤੇ ਇਹ ਨਾ ਸਮਝੋ ਕਿ ਸ਼ਾਇਦ ਇਹ ਵਾਈਟ ਆ, ਇਹ ਵਾਈਟ ਸੂਟ ਨਹੀਂ ਜੇ। ਤੇ ਰੇਟ ਤੇ ਰੇਂਜ ਜਿਹੜੀ ਜੇ ਉਹ ਬਹੁਤ ਸੋਹਣੀ ਆਉਣੀ ਇਹਨਾਂ ਦੀ, ਸਿਰਫ 500 ਤੇ 45 ਰੁਪਈਏ। ਤੇ ਆਹ ਵੀ ਸੇਮ ਓਰੀਜਨਲ ਵੀਡੀਓ ਵਾਲਾ ਕਲਰ ਮਿਲ ਜੂਗਾ ਤੁਹਾਨੂੰ, ਰੇਟ 545 ਰੁਪਈਏ। ਇਹਨਾਂ ਦੇ ਘੇਰੇ ਜਿਹੜੇ ਆਉਣੇ ਜੇ 22 ਤੋਂ 24 ਤੱਕ ਰੈਡੀ ਹੁੰਦੇ ਜੇ। ਲੈਂਥ ਇਹਨਾਂ ਦੀ ਓਪਨ ਹੈ, ਲੈਂਥ ਦਾ ਕੋਈ ਪ੍ਰੋਬਲਮ ਨਹੀਂ ਗੀ ਇਹਨਾਂ ਦੀ, ਕਿਉਂਕਿ ਨੈਕ ਤੇ ਡਿਜ਼ਾਈਨ ਨਹੀਂ ਹੈਗੇ ਕੋਈ ਵੀ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ।
ਚੈੱਕ ਕਰੀ ਜਾਇਓ, ਡਿਜ਼ਾਈਨ ਤੇ ਕਲਰ ਸਾਰੇ ਤੁਹਾਨੂੰ ਮਿਲਦੇ ਜਾਣਗੇ ਜੇ। ਤੇ ਆਹ ਸੋਹਣਾ ਜਿਹਾ ਸੂਟ ਤੇ ਸੋਹਣਾ ਜਿਹਾ ਕਲਰ ਤੁਸੀਂ ਬੁੱਕ ਕਰ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ। ਇਹਦੇ 'ਚ ਥੋੜ੍ਹਾ ਜਿਹਾ ਲਵੈਂਡਰ ਸ਼ੇਡ ਆਉਣ ਡਿਆ, ਪਰ ਲਵੈਂਡਰ ਜ਼ਿਆਦਾ ਡਾਰਕ ਨਹੀਂ ਗਾ, ਲਾਈਟ ਹੈ ਸੂਟ। ਤੇ ਤੁਸੀਂ ਬੁੱਕ ਕਰ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਵਿੱਚ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਵੀ ਸੋਹਣਾ ਜਿਹਾ ਸੂਟ ਜਿਹੜਾ ਜੇ, ਇਹ ਵੀ ਤੁਸੀਂ ਲੈ ਸਕਦੇ ਜੇ ਸਾਡੇ ਕੋਲ। ਬਹੁਤ ਹੀ ਪਿਆਰਾ ਸੂਟ ਤੇ ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਦੇ ਵਿੱਚ, ਸਿਰਫ ਤੇ ਸਿਰਫ 545 ਰੁਪਈਆਂ ਦਾ ਬਿਨਾਂ ਦੁਪੱਟੇ ਤੋਂ। ਡਿਜ਼ਾਈਨ ਚੇਂਜ ਹੋ ਗਿਆ ਜੇ, ਡਿਜ਼ਾਈਨ ਆ ਗਿਆ ਨਵਾਂ ਇਹਦੇ ਵਿੱਚ। ਤੇ ਇਦਾਂ ਹੀ ਅੱਗੇ ਡਿਜ਼ਾਈਨ ਚੇਂਜ ਹੋ ਕੇ ਆਈ ਜਾਣਗੇ ਜੇ ਸੂਟ ਬਿਨਾਂ ਦੁਪੱਟਿਆਂ ਤੋਂ ਸਿੰਧੀ ਬੂਟੀ ਵਾਲੇ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ 'ਚ, ਰੇਟ ਸਿਰਫ 500 ਤੇ 45 ਰੁਪਈਏ। ਆਹ ਆ ਗਿਆ ਵਾਈਟ ਸੂਟ ਦੇ ਨਾਲ ਇਹਦੇ ਆ ਗਿਆ ਜੀ ਉੱਤੇ ਪਿੰਕ ਕਲਰ ਦੀ ਕਢਾਈ ਤੇ ਆਹ ਸੋਹਣਾ ਜਿਹਾ ਡਿਜ਼ਾਈਨ ਆ ਗਿਆ ਇਹਦੀ ਨੈਕ ਤੇ, ਤੇ ਆਹ ਸਾਰਾ ਘੇਰੇ ਤੇ 42 ਲੈਂਥ ਦੇ ਨਾਲ ਤਿਆਰ ਜੇ, ਵੱਡੇ ਬਰ ਦੇ ਵਿੱਚ ਜੇ, 3.5 ਮੀਟਰ ਦੀ ਕੱਟ ਦੇ ਨਾਲ। ਇੱਕ ਕਲਰ ਆ ਗਿਆ ਇਹਦੇ ਵਿੱਚ ਆਹ ਸੋਹਣਾ ਜਿਹਾ, ਇਹਦੇ ਵਿੱਚ ਪ੍ਰਿੰਟ ਦੇ ਉੱਤੇ ਆ ਗਈ ਕਢਾਈ ਬਲੂ ਕਲਰ ਦੀ ਤੇ ਇਹਦੇ ਵਿੱਚ ਛੋਟਾ ਛੋਟਾ ਸੈਲਫ ਦਾ ਤੁਸੀਂ ਪ੍ਰਿੰਟ ਵੇਖ ਸਕਦੇ ਜੇ, ਸਟ੍ਰਾਈਪਸ ਵੇਖ ਸਕਦੇ ਜੇ। ਇਧਰੋਂ ਨੈਕ ਦੇ ਉੱਤੇ ਐਮਬ੍ਰੋਇਡਰੀ ਇਹਦੀ ਤੇ ਆਹ ਸਾਰੀ ਘੇਰੇ ਦੇ ਉੱਤੇ ਇਹਦੇ। ਰੇਟ ਸੇਮ ਉਹੀ 500 ਤੇ 45 ਰੁਪਈਏ। ਅੱਗੇ ਸੋਹਣਾ ਜਿਹਾ ਕਲਰ ਆ ਗਿਆ ਲਵੈਂਡਰ ਸ਼ੇਡ ਦੇ ਵਿੱਚ ਤੇ ਇਹਦੇ ਵਿੱਚ ਵੀ ਤੁਸੀਂ ਸਾਡੇ ਕੋਲ ਲੈ ਸਕਦੇ ਜੇ। ਬਹੁਤ ਸੋਹਣਾ ਐਮਬ੍ਰੋਇਡਰੀ ਵਰਕ ਹੋਇਆ ਸੂਟ ਦੇ ਉੱਤੇ, ਨਾਲ ਛੋਟੀਆਂ ਛੋਟੀਆਂ ਬੂਟੀਆਂ ਜਿਹੜੀਆਂ ਇਹਦੀਆਂ ਬਣੀਆਂ ਮਿਲਣਗੀਆਂ। ਰੇਟ ਸੇਮ ਉਹੀ 500 ਤੇ 45 ਰੁਪਈਏ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਸੂਟ ਆ ਗਿਆ ਜੇ ਮਹਿੰਦੀ ਤੇ ਵੀਡੀਓ 'ਚ ਥੋੜ੍ਹਾ ਜਿਹਾ ਜਿਹੜਾ ਲਾਈਟ ਆਉਣ ਡਿਆ ਕਲਰ, ਬ੍ਰਾਈਟ ਆਉਣ ਡਿਆ, ਇਹਦੇ ਨਾਲੋਂ ਥੋੜ੍ਹਾ ਜਿਹਾ ਡਲ ਜੇ, ਮਹਿੰਦੀ ਸ਼ੇਡ ਜਿਹੜੀ ਹੁੰਦੀ ਆ ਉਹ ਸ਼ੇਡ ਜੇ। ਤੇ ਇਹ ਸਾਡੇ ਕੋਲ ਵੀਡੀਓ ਦਾ ਆਖਰੀ ਸੂਟ ਜੇ ਸਿੰਧੀ ਬੂਟੀ ਵਾਲਾ। ਇਸ ਤੋਂ ਬਾਅਦ ਵੀਡੀਓ ਦੇ ਐਂਡ 'ਚ ਹੋਰ ਸਿੰਧੀ ਬੂਟੀ ਵਾਲੇ ਡਿਜ਼ਾਈਨ ਆਉਣੇ ਆ। ਉਸ ਤੋਂ ਪਹਿਲਾਂ ਵਿੱਚ ਜਿਹੜੇ ਤੁਹਾਨੂੰ ਮੈਂ ਚੈੱਕ ਕਰਾਉਣਾ ਪਰੰਪਰਾ ਫੈਬਰਿਕ ਦੇ ਉੱਤੇ। ਅੱਛਾ ਜੀ, ਇੱਕ ਚੀਜ਼ ਮੈਂ ਹੁਣ ਕਲੀਅਰ ਕਰਦਾ ਆਪਣੀਆਂ ਭੈਣਾਂ ਨੂੰ, ਕਨਫਿਊਜ਼ ਨਾ ਹੋਇਓ ਇਸ ਫੈਬਰਿਕ ਨੂੰ ਲੈ ਕੇ। ਇਹ ਵੀ ਆਉਂਦਾ ਜੇ ਕਾਟਨ ਬੇਸ ਦੇ ਵਿੱਚ। ਤੇ ਹੁਣ ਕਸਟਮਰ ਇਹ ਨਾ ਕਹਵੇ ਕਿ ਪਿਓਰ ਕਾਟਨ ਨਹੀਂ ਆ ਇਹ ਜੀ, ਕਾਟਨ ਨਹੀਂ ਆ। ਮੈਂ ਤੁਹਾਨੂੰ ਦੱਸ ਦਿੰਦਾ ਜੀ, ਇਹ ਹੁੰਦੀ ਆ ਪਰੰਪਰਾ ਕਾਟਨ। ਬਿਨਾਂ ਲਾਈਨਿੰਗ ਤੋਂ ਸੂਟ ਸਟਿਚ ਹੋ ਜਾਂਦਾ ਜੇ ਬੜੇ ਆਰਾਮ ਦੇ ਨਾਲ। ਤੇ ਅੱਗੇ ਹੁਣ ਮੌਸਮ ਦੇ ਵਿੱਚ ਇਹ ਸੂਟ ਬੜੇ ਆਰਾਮ ਨਾਲ ਪੈ ਸਕਦੇ ਨੇ। ਤੇ ਇਹ ਸੋਹਣਾ ਜਿਹਾ ਕਲਰ ਆਉਣਾ ਜੇ ਇਹਦਾ, ਆਹ ਇਹਦਾ ਸੋਹਣਾ ਜਿਹਾ ਕਲਰ ਤੁਸੀਂ ਲੈ ਸਕਦੇ ਜੇ। ਨਾਲ ਪੈਨਲ ਵਰਕ, ਸਾਰੇ ਐਮਬ੍ਰੋਇਡਰੀ ਤੁਹਾਨੂੰ ਮਿਲ ਜੂਗੀ ਫਰੰਟ ਤੋਂ ਲੈ ਕੇ ਘੇਰੇ ਤੱਕ। ਰੇਟ ਸਿਰਫ ਉਹੀ ਸੇਮ 545 ਰੁਪਈਏ ਬਿਨਾਂ ਦੁਪੱਟੇ ਤੋਂ। ਤੇ ਆਹ ਸਾਰੇ ਇਸੇ ਫੈਬਰਿਕ ਦੇ ਉੱਤੇ ਜੇ, ਜਿਹਦੇ ਵਿੱਚ ਤੁਹਾਨੂੰ ਕਲਰ ਸੋਹਣੇ ਸੋਹਣੇ ਮਿਲਦੇ ਜਾਣਗੇ ਤੇ ਆਪਣੇ ਸੂਟ ਜਿਹੜੇ ਜੇ ਤੁਸੀਂ ਬੁੱਕ ਕਰ ਸਕਦੇ ਜੇ। ਡਿਜ਼ਾਈਨ ਦਊਂਗਾ ਇੱਕ ਤੋਂ ਇੱਕ ਪਿਆਰੇ ਪਿਆਰੇ ਤੇ ਰੇਟ ਉਹੀ ਸੇਮ 500 ਤੇ 45 ਰੁਪਈਆਂ ਦੇ ਸੂਟ ਜੇ। ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ ਸਾਡੇ ਕੋਲ ਫ੍ਰੀ ਸ਼ਿਪਿੰਗ ਦੇ ਵਿੱਚ। ਸ਼ਿਪਿੰਗ ਪੂਰੇ ਆਲ ਓਵਰ ਇੰਡੀਆ 'ਚ ਹੀ ਫ੍ਰੀ ਹੈ ਸਾਡੀ ਜੀ। ਆਹ ਲਓ ਜੀ, ਫੈਬਰਿਕ ਰਹੂਗਾ ਪਰੰਪਰਾ ਦਾ, ਸੂਟ ਆਉਣਗੇ ਸਾਰੇ ਬੜੇ ਪਿਆਰੇ ਪਿਆਰੇ, ਜਿਨ੍ਹਾਂ ਦੇ ਵਿੱਚ ਹੈਵੀ ਹੈਵੀ ਵਰਕ ਆਉਣੇ ਆ ਤੇ ਐਮਬ੍ਰੋਇਡਰੀ ਜਿਹੜੀ ਆ ਬਹੁਤ ਜ਼ਿਆਦਾ ਪਿਆਰੀ ਪਿਆਰੀ, ਥ੍ਰੈਡ ਦੇ ਵਰਕ ਬਹੁਤ ਪਿਆਰੇ। ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸ਼ਿਪਿੰਗ ਫ੍ਰੀ ਦੇ ਵਿੱਚ ਆਲ ਓਵਰ ਇੰਡੀਆ 'ਚ। ਤੇ ਆਹ ਸਪੈਸ਼ਲ ਸੂਟ ਜਿਹੜੇ ਆਏ ਆ ਬੂਟੀਆਂ ਵਾਲੇ, ਕਲਰ ਆ ਗਿਆ ਜੇ ਮਹਿੰਦੀ ਸ਼ੇਡ। ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਮਹਿੰਦੀ ਸ਼ੇਡ ਦੇ ਵਿੱਚ, ਜਿਹਦੇ ਵਿੱਚ ਬਹੁਤ ਸੋਹਣੇ ਕੰਟਰਾਸਟ ਕਲਰ ਦੇ ਥ੍ਰੈਡ ਮੈਚਿੰਗਾਂ ਜਿਹੜੀਆਂ ਲੱਗੀਆਂ। ਤੇ ਇਹ ਸੂਟ ਤੁਸੀਂ ਸਾਡੇ ਕੋਲ ਬੁੱਕ ਕਰ ਸਕਦੇ ਜੇ, ਮਹਿੰਦੀ ਨਹੀਂ, ਮੂੰਗੀਆ, ਮੂੰਗੀਆ ਸ਼ੇਡ ਦੇ ਵਿੱਚ ਆ। ਤੇ ਇਹ ਸੂਟ ਤੁਸੀਂ ਸਾਡੇ ਕੋਲ ਬੁੱਕ ਕਰ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਤੇ ਇਸੇ ਦੇ ਵਿੱਚ ਆ ਗਿਆ ਜੇ ਮਰੂਨ ਸ਼ੇਡ।
ਇਹ ਵੀ ਬੜਾ ਪਿਆਰਾ ਸੂਟ ਜੇ, ਬੜਾ ਹੀ ਪਿਆਰਾ ਕਲਰ ਜੇ। ਇਹਨਾਂ ਦੇ ਕਿਸੇ ਵੀ ਸੂਟ ਦੇ ਉੱਤੇ ਬਾਹਾਂ ਦੇ ਉੱਤੇ ਵਰਕ ਨਹੀਂ ਜੇ ਹੈਗਾ ਤੇ ਇਹ ਤੁਹਾਨੂੰ ਸਾਰੇ ਮਿਲਣਗੇ ਵਿਦਆਊਟ ਬਾਹਾਂ ਤੋਂ ਐਮਬ੍ਰੋਇਡਰੀ, ਵਿਦਆਊਟ ਪੌਂਚਿਆਂ ਤੋਂ ਐਮਬ੍ਰੋਇਡਰੀ। ਰੇਟ ਰਹੂਗਾ ਸਿਰਫ ਇਹਨਾਂ ਦਾ 545 ਰੁਪਏ। ਸ਼ਿਪਿੰਗ ਹੋਊਗੀ ਜੇ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹ ਆ ਗਿਆ ਜੇ ਬੜਾ ਹੀ ਸੋਹਣਾ ਜਿਹਾ ਕਲਰ, ਸੇਮ ਓਰੀਜਨਲ ਵੀਡੀਓ ਵਾਲਾ ਵਾਈਨ ਜਿਹੀ ਸ਼ੇਡ। ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਬਹੁਤ ਪਿਆਰੇ ਰੇਟ ਤੇ ਬਹੁਤ ਜ਼ਿਆਦਾ ਪਿਆਰੇ ਰੇਂਜ ਦੇ ਨਾਲ 545 ਰੁਪਈਆਂ 'ਚ ਬਿਨਾਂ ਦੁਪੱਟੇ ਤੇ। ਤੇ ਆਹ ਵੀ ਸੋਹਣਾ ਜਿਹਾ ਸੂਟ ਜਿਹੜਾ ਜੇ, ਇਹ ਵੀ ਇਸੇ ਫੈਬਰਿਕ ਦੇ ਉੱਤੇ ਆ। ਤੇ ਆਹ ਸਾਰਾ ਤੁਸੀਂ ਐਮਬ੍ਰੋਇਡਰੀ ਇਹਦੀ ਵੇਖ ਸਕਦੇ ਜੇ, ਬਹੁਤ ਜ਼ਿਆਦਾ ਸੋਹਣੇ ਵਰਕ ਹੋਏ ਇਹਨਾਂ ਦੇ ਉੱਤੇ। ਆਹ ਸਾਰੇ ਸੂਟ ਦੇ ਵਿੱਚ ਤੁਹਾਨੂੰ ਇਦਾਂ ਹੀ ਵੱਡੇ ਵੱਡੇ ਫਲਾਵਰ ਜਿਹੜੇ ਮਿਲ ਜਾਣਗੇ ਐਮਬ੍ਰੋਇਡਰੀ ਦੇ। ਤੇ ਘੇਰਾ ਜਿਹੜਾ ਇਹਦਾ ਆਊਗਾ ਜੇ ਫੁਲਕਾਰੀ ਸਟਾਈਲ ਦੇ ਵਿੱਚ ਬਣਿਆ ਜੇ, ਬਹੁਤ ਜ਼ਿਆਦਾ ਸੋਹਣਾ। ਰੇਟ ਸੇਮ ਉਹੀ 545 ਰੁਪਈਏ। ਤੇ ਫੈਬਰਿਕ ਜਿਹੜਾ ਜੇ ਘੈਂਟ ਜਿਹਾ ਆਉਣਾ ਜੇ ਪਰੰਪਰਾ ਦਾ। ਤੇ ਆਹ ਲਓ ਜੀ, ਅੱਗੇ ਫੇਰ ਆ ਗਿਆ ਜੇ ਮੂੰਗੀਆ ਸ਼ੇਡ। ਚੈੱਕ ਕਰ ਲਿਓ, ਬਹੁਤ ਪਿਆਰੀ ਟੋਨ ਜੇ, ਬਹੁਤ ਜ਼ਿਆਦਾ ਪਿਆਰਾ ਕਲਰ ਜੇ। ਤੇ ਘੇਰੇ ਜਿਹੜੇ ਇਹਨਾਂ ਦੇ 23 ਤੋਂ 24 ਤੱਕ ਰੈਡੀ ਹੋ ਜਾਂਦੇ ਜੇ, 5 ਮੀਟਰ ਦੀ ਕੱਟ ਜੇ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਕਲਰ ਫੇਰ ਆ ਗਿਆ ਰਿਪੀਟ ਦੇ ਵਿੱਚ, ਡਿਜ਼ਾਈਨ ਚੇਂਜ, ਕਲਰ ਰਿਪੀਟ। ਤੇ ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ ਆਲ ਓਵਰ ਇੰਡੀਆ 'ਚ, ਸਿਰਫ ਤੇ ਸਿਰਫ 545 ਦਾ ਸੂਟ। ਅੱਗੇ ਆ ਗਿਆ ਮੋਰ ਪੰਖੀਆ ਕਲਰ, ਇੰਡੀਗੋ ਸ਼ੇਡ। ਇਹ ਵੀਡੀਓ 'ਚ ਥੋੜ੍ਹੀ ਜਿਹੀ ਬਰਾਈਟ ਆਉਣ ਡਈ ਜੇ, ਪਰ ਥੋੜ੍ਹੀ ਜਿਹੀ ਡਲ ਸ਼ੇਡ ਹੈ ਇਹਦੀ। ਵੀਡੀਓ 'ਚ ਬਹੁਤ ਜ਼ਿਆਦਾ ਬਰਾਈਟ ਆਉਣ ਡਈ ਆ, ਇਹ ਗੱਲ ਦਾ ਪਲੀਜ਼ ਨੋਟ ਕਰਿਓ, ਖਿਆਲ ਕਰਿਓ। ਤੇ ਅੱਗੇ ਆ ਗਈ ਜੇ ਮਰੂਨ ਸ਼ੇਡ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆ ਗਿਆ ਜੇ, ਕਲਰ ਬਹੁਤ ਜ਼ਿਆਦਾ ਸੋਹਣਾ ਆ। ਤੇ ਡਿਜ਼ਾਈਨ ਤੁਸੀਂ ਵੇਖ ਸਕਦੇ ਜੇ, ਸਾਰਾ ਹੀ ਐਮਬ੍ਰੋਇਡਰੀ ਵਰਕ ਜੇ, ਮਿਰਰ ਵਰਕ ਹੈ ਸਾਰਾ ਹੀ। ਤੇ ਆਹ ਸਾਰਾ ਸੂਟ ਹੈਵੀ ਜਿਹੜਾ ਇਹਦਾ ਬਣਿਆ ਮਿਲ ਜੂਗਾ ਤੁਹਾਨੂੰ। ਸ਼ਿਪਿੰਗ ਫ੍ਰੀ ਹੋਊਗੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਫਿਰ ਅੱਗੇ ਆ ਗਿਆ ਮੂੰਗੀਆ ਕਲਰ। ਕਲਰ ਚਾਰਟ ਉਹੀ ਤਿੰਨ ਚਾਰ ਜਿਹੜੇ ਆਉਣੇ ਆ, ਰਿਪੀਟ ਹੋਈ ਜਾਣਗੇ, ਡਿਜ਼ਾਈਨ ਨਵੇਂ ਨਵੇਂ ਇੱਥੇ ਆਈ ਜਾਣਗੇ, ਤੁਹਾਨੂੰ ਡਿਜ਼ਾਈਨ ਆਪਾਂ ਦੇਈ ਜਾਵਾਂਗੇ, ਡਿਜ਼ਾਈਨ ਤੁਸੀਂ ਲਈ ਜਾਇਓ। ਤੇ ਆਹ ਲਓ ਜੀ, ਆਹ ਵੀ ਚੈੱਕ ਕਰ ਲਿਓ। ਇਹ ਵੀ ਸੋਹਣਾ ਜਿਹਾ ਕਲਰ ਤੇ ਸੋਹਣਾ ਜਿਹਾ ਡਿਜ਼ਾਈਨ ਤੇ ਕੰਟਰਾਸਟ ਮੈਚਿੰਗਾਂ ਥ੍ਰੈਡ ਦੀਆਂ ਤੁਸੀਂ ਵੇਖ ਸਕਦੇ ਜੇ ਕਿੰਨੀਆਂ ਸੋਹਣੀਆਂ ਲੱਗੀਆਂ। ਸ਼ਿਪਿੰਗ ਫ੍ਰੀ ਦੇ ਨਾਲ ਜੇ। ਹਾਂਜੀ, ਸ਼ਿਪਿੰਗ ਫ੍ਰੀ ਦੇ ਨਾਲ ਜੇ, ਪਲੀਜ਼ ਚੈੱਕ ਕਰ ਲਿਓ। ਤੇ ਬਾਕੀ ਮਾਫੀ ਚਾਹੂੰਗਾ ਕਿ ਥੋੜ੍ਹੀ ਜਿਹੀ ਵਿੱਚ ਗੜਬੜ ਕੁਛ ਹੁੰਦੀ ਆਵਾਜ਼ ਵੂਜ ਨੂੰ ਲੈ ਕੇ, ਉਹ 3-4 ਦਿਨ ਹੋ ਗਏ ਗਲਾ ਜਿਹਾ ਖਰਾਬ ਚੱਲਣ ਡਿਆ, ਮੌਸਮ ਚੇਂਜ ਕਰਕੇ ਤੁਹਾਨੂੰ ਪਤਾ ਹੀ ਸਾਰਿਆਂ ਨੂੰ। ਤੇ ਇਹ ਸੋਹਣਾ ਜਿਹਾ ਕਲਰ ਤੁਸੀਂ ਲੈ ਲਿਓ, ਡਿਜ਼ਾਈਨ ਵੀ ਚੇਂਜ ਆ ਤੇ ਕਲਰ ਜਿਹੜਾ ਜੇ ਉਹ ਵੀ ਇਸ ਵਾਰੀ ਤੁਹਾਨੂੰ ਨਵਾਂ ਦੇ ਦਿੱਤਾ ਆਪਾਂ ਬਿਲਕੁਲ। ਤੇ ਆਹ ਲਓ ਜੀ, ਫਿਰ ਆ ਗਿਆ ਡਿਜ਼ਾਈਨ ਨਵਾਂ ਤੇ ਕਲਰ ਆ ਗਿਆ ਮਸਟਰਡ। ਸੂਟ ਆ ਗਿਆ ਜੇ ਪਰੰਪਰਾ ਕਾਟਨ ਦਾ। ਹੁਣ ਬਹੁਤ ਸਾਰੇ ਕਸਟਮਰ ਇਸ ਚੀਜ਼ ਨੂੰ ਲੈ ਕੇ ਕਨਫਿਊਜ਼ ਨਾ ਹੋਇਓ ਕਿ ਸ਼ਾਇਦ ਇਹ ਕੈਮਰਿਕ ਕਾਟਨ ਆ। ਹੈ ਕੈਮਰਿਕ ਕਾਟਨ ਵਰਗੀ ਹੁੰਦੀ ਆ, ਪਰ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹੀ ਸਟੱਫ ਚੱਲਣਾ ਆ, ਬਿਨਾਂ ਲਾਈਨਿੰਗ ਤੋਂ ਸਟਿਚ ਹੁੰਦਾ ਜੇ। ਤੇ ਆਹ ਵੀ ਸੋਹਣਾ ਜਿਹਾ ਕਲਰ ਇਹਦਾ ਚੈੱਕ ਕਰ ਲਿਓ, ਪੈਨਲ ਵਰਕ ਦੇ ਨਾਲ ਬਹੁਤ ਸੋਹਣੀ ਐਮਬ੍ਰੋਇਡਰੀ ਜੇ ਇਸ ਸੂਟ ਦੀ ਵੀ। ਤੇ ਸ਼ਿਪਿੰਗ ਇਹਦੇ ਉੱਤੇ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ, ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ। ਬਲੈਕ ਸੂਟ ਆ ਗਿਆ ਜੇ, ਘੈਂਟ ਜਿਹਾ, ਚੈੱਕ ਕਰ ਲਿਓ। ਆਹ ਲਓ ਜੀ, ਜਲਦੀ ਜਲਦੀ ਬੁੱਕ ਕਰ ਲਿਓ, ਤੇ ਸਟਾਕ ਜਿਹੜਾ ਜੇ ਬਸ ਇਹੀ ਆ। ਇਸ ਤੋਂ ਬਾਅਦ ਹੋ ਸਕਦਾ ਇਹਨਾਂ ਦੀ ਵੀ ਵੀਡੀਓ ਨਾ ਆਵੇ, ਕਿਉਂਕਿ ਸਟਾਕ ਜਿਹੜਾ ਜੇ ਉਹ ਦੁਬਾਰੇ ਰਿਪੀਟ ਨਹੀਂ ਹੋਣਾ ਹੁਣ। ਆਹ ਸੋਹਣਾ ਜਿਹਾ ਕਲਰ ਆ ਗਿਆ ਜੇ ਗ੍ਰੀਨ ਸ਼ੇਡ, ਤੇ ਇਹ ਵੀ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਬਹੁਤ ਸੋਹਣੇ ਕੰਟਰਾਸਟ ਵਰਕ ਦੇ ਨਾਲ। ਇਹਦਾ ਘੇਰਾ ਜਿਹੜਾ ਜੇ 22 ਤੋਂ 23 ਜਿਹੜਾ ਰੈਡੀ ਹੁੰਦਾ ਜੇ। ਨੈਕ ਤੇ ਡਿਜ਼ਾਈਨ ਬੜਾ ਸੋਹਣਾ ਜੇ, ਲੈਂਥ ਜਿਹੜੀ ਇਹਦੀ ਜੇ 42 ਤੱਕ ਰੈਡੀ ਹੋ ਜਾਂਦੀ ਜੇ। ਤੇ ਇਸੇ ਦੇ ਵਿੱਚ ਹੀ ਆਪਣੇ ਕੋਲ ਦੂਜੇ ਕਲਰ ਦੇ ਉੱਤੇ ਡਿਜ਼ਾਈਨ ਆ, ਸੇਮ ਦੇ ਉੱਤੇ ਕਲਰ ਜਿਹੜਾ ਜੇ ਉਹ ਆਪਾਂ ਪਾਤਾ ਤੁਹਾਡੇ ਵਾਸਤੇ ਪਰਪਲ ਸ਼ੇਡ ਤੇ ਐਮਬ੍ਰੋਇਡਰੀ ਵਰਕ ਸੇਮ। ਤੇ ਆਹ ਲਓ ਜੀ, ਚੈੱਕ ਕਰ ਲਓ। ਇਹ ਸਾਰੇ ਸੂਟ ਜਿਹੜੇ ਇੱਥੋਂ ਤੱਕ ਸੀਗੇ, ਇਹ ਹੈਗੇ ਸੀ 5 ਮੀਟਰ ਦੀ ਕੱਟ ਦੇ ਨਾਲ। ਤੇ ਹੁਣ ਜਿਹੜਾ ਸਟਾਕ ਫੇਰ ਸ਼ੁਰੂ ਹੋਣ ਲੱਗਾ, ਇਹ 3.5 ਮੀਟਰ ਦੀ ਕੱਟ ਦੇ ਨਾਲ ਜੇ ਵੱਡੇ ਬਰ ਦੇ ਵਿੱਚ। ਤੇ ਚੈੱਕ ਕਰਿਓ, ਕਾਟਨ ਦੇ ਉੱਤੇ ਪ੍ਰਿੰਟ ਬਹੁਤ ਸੋਹਣੇ ਨੇ। ਤੇ ਆਹ ਵੀ ਕਲਰ ਚੈੱਕ ਕਰਿਓ, ਬਹੁਤ ਸੋਹਣਾ ਕਲਰ ਜੇ। ਤੇ ਇਹ ਵੀ ਤੁਹਾਨੂੰ ਮਿਲ ਜੂਗਾ ਸੈਲਫ ਦੇ ਪ੍ਰਿੰਟ ਦੇ ਵਿੱਚ, ਜਿਹਦੇ ਵਿੱਚ ਫੈਬਰਿਕ ਆਉਣਾ ਕੈਮਰਿਕ ਕਾਟਨ ਦਾ, ਐਮਬ੍ਰੋਇਡਰੀ ਵਰਕ ਆਉਣਾ ਸਾਰੇ ਸੂਟ ਦੇ ਉੱਤੇ, ਛੋਟੀਆਂ ਛੋਟੀਆਂ ਬੂਟੀਆਂ ਮਿਲ ਜਾਣਗੀਆਂ। 3.5 ਮੀਟਰ ਦੀ ਕੱਟ ਆਉਣੀ ਜੇ, 3 ਮੀਟਰ, 3.25 ਮੀਟਰ ਦੀ ਕੱਟ ਨਿਕਲਣੀ ਆ। ਤੇ ਬਿਨਾਂ ਦੁਪੱਟੇ ਤੋਂ ਜੇ ਰੇਟ ਹੈਗਾ ਜੇ ਇਹਦਾ 545 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਵੀ ਕਲਰ ਸੋਹਣਾ ਜਿਹਾ ਚੈੱਕ ਕਰ ਲਿਓ, ਰਾਣੀ ਸ਼ੇਡ। ਇਹ ਵੀ ਤੁਸੀਂ ਸਾਡੇ ਕੋਲ ਬੁੱਕ ਕਰ ਸਕਦੇ ਜੇ ਪਿਓਰ ਕੈਮਰਿਕ ਕਾਟਨ ਦੇ ਉੱਤੇ, ਕੈਮਰਿਕ ਕਾਟਨ ਦਾ ਸਟੱਫ ਜੇ। ਰੇਟ ਰਹਿਣਾ ਜੇ ਇਹਦਾ ਵੀ ਸਿਰਫ 545 ਰੁਪਏ। ਜਲਦੀ ਜਲਦੀ ਬੁੱਕ ਕਰਿਓ, ਲੇਟ ਨਾ ਹੋਇਓ। ਜੇ ਵੀਡੀਓ ਲੇਟ ਵੇਖੋਗੇ ਤੇ ਤੁਹਾਨੂੰ ਆ ਕੋਈ ਵੀ ਸਟਾਕ ਜਿਹੜਾ ਹੋ ਸਕਦਾ ਨਾ ਮਿਲੇ, ਕਿਉਂਕਿ ਬਹੁਤ ਜ਼ਿਆਦਾ ਜਲਦੀ ਸਟਾਕ ਜਿਹੜਾ ਜੇ ਸਾਡਾ ਫਿਨਿਸ਼ ਹੋ ਜਾਂਦਾ ਆ। ਆਹ ਵੀ ਸੂਟ ਜਿਹੜਾ ਜੇ ਥੋੜ੍ਹਾ ਜਿਹਾ ਡਾਰਕ ਕਲਰ ਆ, ਵੀਡੀਓ 'ਚ ਲਾਈਟ ਆਉਣ ਡਿਆ, ਰੇਟ ਸੇਮ ਉਹੀ 545 ਰੁਪਏ। ਤੇ ਆਹ ਸੂਟ ਬੜੀ ਮੁਸ਼ਕਲ ਨਾਲ ਰਿਪੀਟ ਹੋਏ ਜੇ, ਮਜੈਂਟਾ, ਬਹੁਤ ਜ਼ਿਆਦਾ ਤੁਸੀਂ ਪਿਆਰ ਦਿੱਤਾ ਸੀ ਇਹਨਾਂ ਨੂੰ। ਤੇ ਇਹ ਕੱਟ ਵਰਕ ਵਾਲਾ ਸਟਾਈਲ ਜਿਹੜਾ ਕੱਟ ਵਰਕ ਵਾਲਾ ਡਿਜ਼ਾਈਨ ਸੀ, ਇਹਨੂੰ ਤੁਸੀਂ ਬਹੁਤ ਪਸੰਦ ਕਰਨ ਡਏ ਹੋ। ਇਹ ਬੜੀ ਮੁਸ਼ਕਲ ਨਾਲ ਰਿਪੀਟ ਹੋਏ ਜੇ, ਇਹ ਵੀ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸਿਰਫ ਤੇ ਸਿਰਫ 545 ਰੁਪਈਆਂ 'ਚ। ਤੇ ਆਹ ਵੀ ਸੂਟ ਤੁਸੀਂ ਲੈ ਸਕਦੇ ਜੇ, ਜਿਹਦੇ ਵਿੱਚ ਘੇਰੇ ਦੀ ਕੱਟ ਜਿਹੜੀ ਜੇ 23 ਇੰਚ ਦੀ ਆਉਣੀ ਆ ਤੇ ਇਹਦੇ ਅੰਦਰ ਅੰਦਰ ਜਿਹੜਾ ਜੇ 19-20 ਰਹਿ ਜਾਂਦਾ ਜੇ। ਚਾਕਾਂ ਜਿਹੜੀਆਂ ਜੇ 16 ਤੋਂ 20 ਤੱਕ ਚੱਲ ਜਾਂਦੀਆਂ ਤੇ ਇਹਦੀਆਂ ਬਾਹਾਂ ਦੇ ਉੱਤੇ ਡਿਜ਼ਾਈਨ ਜੇ। ਸਿੰਗਲ ਸੂਟ ਰਹਿ ਗਿਆ, ਉਦਾਂ ਇਹ 650 ਦੀ ਰੇਂਜ ਦਾ ਸੀ, ਆਪਾਂ ਤੁਹਾਨੂੰ ਦੇ ਦੇਣਾ ਆ ਸਿਰਫ ਤੇ ਸਿਰਫ 545 ਰੁਪਈਆਂ ਦੇ ਵਿੱਚ। ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ ਬਿਨਾਂ ਦੁਪੱਟੇ ਤੋਂ। ਰੇਟ ਤੇ ਰੇਂਜ ਆਉਣੀ ਜੇ 545 ਰੁਪਈਏ। ਤੇ ਆਹ ਵੀ ਬੜਾ ਪਿਆਰਾ ਜਿਹਾ ਕਲਰ ਲੈ ਸਕਦੇ ਜੇ ਤੁਸੀਂ, ਰਾਇਲ ਬਲੂ। ਤੇ ਇਹ ਵੀ ਤੁਸੀਂ ਸਾਡੇ ਕੋਲ ਆਨਲਾਈਨ ਆਫਲਾਈਨ ਬੁੱਕ ਕਰ ਸਕਦੇ ਜੇ, ਜਿਹਦੇ ਨੈਕ ਲਾਈਨ ਆਉਣੀ ਆ ਬੜੀ ਸੋਹਣੀ ਇਹਦੀ ਬਣੀ ਤੇ ਘੇਰੇ ਤੇ ਵਰਕ ਆਉਣਾ ਆ, ਫੈਬਰਿਕ ਆਉਣਾ ਜੇ ਕੈਮਰਿਕ ਕਾਟਨ ਦਾ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਜਿਹੜਾ ਜੇ ਇਹ ਬੁੱਕ ਕਰ ਸਕਦੇ ਜੇ। ਤੇ ਆਹ ਇੱਕ ਸੋਹਣਾ ਜਿਹਾ ਸੂਟ ਰਹਿ ਗਿਆ ਸਾਡੇ ਕੋਲ ਔਰੇਂਜ ਕਲਰ ਦੇ ਵਿੱਚ, ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਪੈਨਲ ਵਰਕ ਦੇ ਨਾਲ। ਰੇਟ ਸੇਮ ਉਹੀ 545 ਰੁਪਈਏ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਆ ਗਿਆ ਸੋਹਣਾ ਜਿਹਾ ਬਲੂ ਕਲਰ ਦੇ ਉੱਤੇ ਬਹੁਤ ਜ਼ਿਆਦਾ ਪਿਆਰਾ ਐਮਬ੍ਰੋਇਡਰੀ ਵਰਕ, ਕੈਮਰਿਕ ਕਾਟਨ ਦਾ ਸੂਟ ਬਿਨਾਂ ਦੁਪੱਟੇ ਤੋਂ, ਰੇਟ ਸੇਮ ਉਹੀ 545 ਰੁਪਈਏ। ਇੱਕ ਹੋਰ ਸੋਹਣਾ ਜਿਹਾ ਕਲਰ ਆ ਗਿਆ ਗ੍ਰੀਨ ਦੇ ਉੱਤੇ, ਜਿਹਦਾ ਫੈਬਰਿਕ ਆਉਣਾ ਕੈਮਰਿਕ ਕਾਟਨ ਦਾ। ਸਾਰੀ ਫਰੰਟ ਜਿਹੜੀ ਜੇ ਇਦਾਂ ਬਣੀ ਆਉਣੀ ਆ, ਘੇਰੇ ਦੇ ਉੱਤੇ ਵਰਕ ਬਹੁਤ ਸੋਹਣਾ, ਲੈਂਥ ਦੀ ਕੋਈ ਪ੍ਰੋਬਲਮ ਨਹੀਂ, ਨੈਕ ਤੇ ਕੋਈ ਡਿਜ਼ਾਈਨ ਨਹੀਂ ਹੈਗਾ। ਬਿਨਾਂ ਦੁਪੱਟੇ ਤੋਂ ਰੇਟ ਸੇਮ ਉਹੀ 545 ਰੁਪਈਏ।
ਤੇ ਆਹ ਆ ਗਏ ਜੇ ਸਿੰਧੀ ਬੂਟੀ ਦੇ ਸੂਟ, ਜਿਨ੍ਹਾਂ ਦਾ ਰੇਟ ਆਉਣਾ ਜੇ 645 ਰੁਪਈਏ। ਇਹ ਫੈਬਰਿਕ ਆਉਣਾ ਜੇ ਮਸਲੀਨ ਦਾ, ਚੈੱਕ ਕਰ ਲਿਓ, ਬਹੁਤ ਪਿਆਰਾ ਫੈਬਰਿਕ ਜੇ ਤੇ ਇਹਦੇ ਬਾਹਾਂ ਦੇ ਉੱਪਰ ਵਰਕ ਜਿਹੜਾ ਜੇ ਤੁਹਾਨੂੰ ਮਿਲਣਾ ਆ। ਇਹ ਮੈਂ ਕੱਲ੍ਹ ਵੀ ਵੀਡੀਓ 'ਚ ਪਾਏ ਸੀ, ਅੱਜ ਦੁਬਾਰੇ ਤਾਂ ਪਾਤੇ ਆ ਕਿ ਬਹੁਤ ਸਾਰੇ ਕਸਟਮਰ ਹੋ ਸਕਦਾ ਸਿੰਧੀ ਬੂਟੀ ਦੇ ਸੂਟਾਂ ਦੀ ਵੀਡੀਓ ਨਾ ਵੇਖ ਪਾਏ ਹੋਣ, ਤੇ ਅੱਜ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਅੱਗੇ ਆ ਗਈ ਜੇ ਰਸਟ ਸ਼ੇਡ। ਅੱਜ ਬਹੁਤ ਸਾਰੇ ਮੈਨੂੰ ਮੈਸੇਜ ਆਏ ਭੈਣਾਂ ਦੇ ਵੀ ਇਹ ਔਰੇਂਜ ਸ਼ੇਡ ਆ। ਔਰੇਂਜ ਸ਼ੇਡ ਨਹੀਂ ਜੇ, ਰਸਟ ਸ਼ੇਡ ਆ। ਇਹ ਰਸਟ ਕਲਰ ਹੁੰਦਾ ਜਿਹੜਾ, ਉਹ ਕਲਰ ਜੇ, ਬੜਾ ਪਿਆਰਾ ਕਲਰ ਜੇ। ਸ਼ਿਪਿੰਗ ਫ੍ਰੀ ਦੇ ਨਾਲ ਜੇ, ਬਾਜੂ ਵਰਕ ਐਡ ਮਿਲਣਾ ਜੇ। ਰੇਟ ਇਹਦਾ ਆਉਣਾ ਜੇ 645 ਰੁਪਈਏ ਤੇ ਫੈਬਰਿਕ ਆਉਣਾ ਜੇ ਮਸਲੀਨ ਦਾ। ਅੱਗੇ ਆ ਗਿਆ ਜੇ ਬਹੁਤ ਪਿਆਰਾ ਜਿਹਾ ਕਲਰ, ਮੂੰਗੀਆ ਸ਼ੇਡ, ਉਹ ਸੌਰੀ, ਮਹਿੰਦੀ ਸ਼ੇਡ। ਇਹਦੇ ਉੱਤੇ ਗਾਜਰੀ ਕਲਰ ਦੇ ਵਰਕ ਦੇ ਨਾਲ ਬਣਿਆ ਜੇ ਡਿਜ਼ਾਈਨ ਤੇ ਇਹਦਾ ਵੀ ਰੇਟ ਆਉਣਾ ਜੇ ਸੇਮ ਉਹੀ 645 ਰੁਪਈਏ। ਤੇ ਆਹ ਸੋਹਣਾ ਜਿਹਾ ਆ ਗਿਆ ਜੇ ਆਪਣੇ ਕੋਲ ਕਲਰ ਇੱਕ ਹੋਰ ਬੜਾ ਪਿਆਰਾ ਜਿਹਾ, ਆਹ ਲਓ, ਚੈੱਕ ਕਰ ਲਓ। ਇਹਦੀ ਵੀ ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਸਿੰਧੀ ਬੂਟੀ ਦਾ ਡਿਜ਼ਾਈਨ ਜੇ, ਸਿੰਧੀ ਬੂਟੀ ਦਾ ਵਰਕ ਆ ਤੇ ਇਹ ਵੀ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ। ਆਹ ਵੀਡੀਓ ਦਾ ਲਾਸਟ ਸੂਟ ਜੇ ਸਾਡੇ ਕੋਲ, ਇਹ ਤੁਹਾਨੂੰ ਆਪਾਂ ਦਵਾਂਗੇ 645 ਰੁਪਈਆਂ ਦੇ ਵਿੱਚ। ਕਲਰ ਆ ਗਿਆ ਲਾਈਟ ਫਰੋਜੀ, ਉੱਤੇ ਆ ਗਿਆ ਜੇ ਗਾਜਰੀ ਕਲਰ ਦਾ ਕਢਾਈ ਦਾ ਵਰਕ ਬਹੁਤ ਜ਼ਿਆਦਾ ਸੋਹਣਾ ਤੇ ਬਾਹਾਂ ਦੇ ਉੱਤੇ ਵਰਕ ਜਿਹੜਾ ਜੇ ਆਲਰੇਡੀ ਤੁਹਾਨੂੰ ਮਿਲਣਾ ਹੀ ਮਿਲਣਾ। ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ 'ਚ 645 ਰੁਪਈਆਂ ਦੇ ਵਿੱਚ। ਤੇ ਲਓ ਜੀ, ਇਹ ਸੋਹਣੇ ਸੋਹਣੇ ਸੂਟ ਤੁਹਾਨੂੰ ਦੇ ਦਿੱਤੇ ਸੀਗੇ ਆਪਾਂ, ਜਿਹਦੇ ਵਿੱਚ ਆਪਾਂ ਤੁਹਾਨੂੰ ਰੇਟ ਦੇ ਦਿੱਤੇ ਸੀਗੇ 545 ਤੇ 645, ਜਿਹਦੇ ਵਿੱਚ ਕੈਮਰਿਕ ਕਾਟਨ ਤੇ ਪਰੰਪਰਾ ਕਾਟਨ ਦੋਵੇਂ ਸੂਟ ਆ ਗਏ ਸੀ ਆਪਣੇ ਕੋਲ ਤੇ ਆਪਾਂ ਤੁਹਾਨੂੰ ਸੋਹਣੇ ਜਿਹੇ ਰੇਟ ਤੇ ਸੋਹਣੀ ਜਿਹੀ ਰੇਂਜ ਦੇ ਵਿੱਚ ਬਣਾ ਕੇ ਦੇ ਦਿੱਤੇ ਆ। ਤੁਸੀਂ ਜਲਦੀ ਜਲਦੀ ਬੁੱਕ ਕਰ ਲਿਓ। ਇਹ ਜਿਹੜੀ ਜੇ ਹੋ ਸਕਦਾ ਇਹ ਸਾਡੀ ਆਖਰੀ ਵੀਡੀਓ ਜੇ ਕਾਟਨ ਦੇ ਸੂਟਾਂ ਦੀ, ਕਿਉਂਕਿ ਇਸ ਤੋਂ ਬਾਅਦ ਅੱਗੇ ਨਾ ਤਾਂ ਆਪਾਂ ਹੋਰ ਕਾਟਨ ਦਾ ਸਟਾਕ ਬੰਨੇ ਦਿੱਤਾ ਹੈ ਤੇ ਹੋ ਸਕਦਾ ਨਾ ਹੀ ਅੱਗੇ ਸਟਾਕ ਇਹ ਆਵੇ ਦੁਬਾਰੇ। ਸਿੰਧੀ ਬੂਟੀ ਦੇ ਸੂਟਾਂ ਦੀ ਵੀ ਇੱਥੇ ਆਪਾਂ ਮੈਨੂੰ ਲੱਗਦਾ ਆਪਾਂ ਐਂਡ ਕਰ ਦਾਂਗੇ, ਕਿਉਂਕਿ ਇਸ ਤੋਂ ਬਾਅਦ ਹੋਰ ਮੈਨੂੰ ਲੱਗਦਾ ਨਹੀਂਗਾ ਵੀ ਕਸਟਮਰ ਜਿਹੜੇ ਆ ਉਹ ਪਸੰਦ ਕਰਨਗੇ ਹੋਰ ਨਵੀਆਂ ਚੀਜ਼ਾਂ ਨੂੰ, ਇਹ ਤੋਂ ਕਿਤੇ ਬੋਰ ਨਾ ਹੋ ਗਏ ਹੋਣ। ਇਹ ਕਰਕੇ ਇਹ ਵੀਡੀਓ ਆਪਾਂ ਹੁਣ ਹੋ ਸਕਦਾ ਇਹ ਆਖਰੀ ਵੀਡੀਓ ਹੋਵੇ ਸਾਡੀ ਸਿੰਧੀ ਬੂਟੀ ਦੇ ਸੂਟਾਂ ਦੀ। ਤੇ ਬਾਕੀ ਫਿਰ ਮਿਲਾਂਗੇ ਆਪਾਂ ਤੁਹਾਨੂੰ ਨਵੇਂ ਸੂਟਾਂ ਦੇ ਨਾਲ, ਨਵੇਂ ਡਿਜ਼ਾਈਨਾਂ ਦੇ ਨਾਲ ਫਿਰ ਮਿਲਾਂਗੇ। ਇੱਥੇ ਬੁਲਾਉਂਦੇ ਹਾਂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।